ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਅੱਜ ਇੱਕ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਪਹੁੰਚਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਅਸੀਂ ਸਾਰੇ ਲੋਕ ਆਦੀ ਹੋ ਚੁੱਕੇ ਹਾਂ। ਹਰੇਕ ਇਨਸਾਨ ਫੇਸਬੁੱਕ, ਇੰਸਟਾਗ੍ਰਾਮ, ਇਹੋ ਜਿਹੇ ਸੋਸ਼ਲ ਮੀਡੀਆ ਦੇਖਦਾ ਹੈਗਾ, ਲੇਕਿਨ ਜਦੋਂ ਵੀ ਅਸੀਂ ਇਸ ਨੂੰ ਖੋਲ੍ਹਦੇ ਹਾਂ ਤੇ ਇਹਦੇ ਉੱਪਰ ਇੱਦਾਂ ਦੀ ਐਡਵਰਟਾਈਜ਼ਮੈਂਟ ਲਗਾਤਾਰ ਆਉਂਦੀਆਂ, ਸਰਚਿੰਗ ਬਹੁਤ ਜ਼ਿਆਦਾ ਹੁੰਦੀ ਹੈ ਕਿ ਮਰਦਾਨਾ ਕਮਜ਼ੋਰੀ ਹੈ, ਕਮਜ਼ੋਰੀ ਹੈ, ਕਿੰਨੀ ਪੁਰਾਣੀ ਕਮਜ਼ੋਰੀ ਹੈ, ਉਹਦਾ ਇਲਾਜ ਹੋ ਜਾਏਗਾ। ਕਿ ਵਾਕਈ ਇਹ ਬਿਮਾਰੀ ਹੈਗੀ ਹੈ ਜਾਂ ਕਿ ਇਸ ਬਿਮਾਰੀ ਨੂੰ ਕਮਜ਼ੋਰੀ ਦਾ ਨਾਮ ਦੇ ਕੇ ਪਰੋਸਿਆ ਜਾ ਰਿਹਾ ਹੈਗਾ? ਇਸ ਉੱਪਰ ਗੱਲਬਾਤ ਕਰਨ ਲਈ ਪਹੁੰਚੇ ਹਾਂ ਅਸੀਂ ਡਾਕਟਰ ਸੁਨੀਲ ਕੋਲੋਂ। ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਚਲਾਇਆ ਜਾ ਰਿਹਾ ਇਹਨਾਂ ਕੋਲੋਂ ਲੰਬੇ ਸਮੇਂ ਤੋਂ। ਆਪਾਂ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you very much.
Doctor ਸਾਹਿਬ, ਸ਼੍ਰੀ ਸ਼੍ਰੀ ਆਯੁਰਵੈਦਿਕ ਨਾਮ ਬੜਾ ਅੱਛਾ ਨਾਮ ਹੈਗਾ ਹੈ। ਕਹਿੰਦੇ ਕਿ ਲਕਸ਼ਮੀ ਦਾ ਉਪਾਸਕ ਲੱਗਦੇ ਹੋ ਤੁਸੀਂ।
ਸਰ ਬਿਲਕੁਲ, ਲਕਸ਼ਮੀ ਦੇ ਉਪਾਸਕ ਤਾਂ ਹਰ ਬੰਦਾ ਹੈਗਾ, ਹਰ ਬੰਦੇ ਨੂੰ ਪੈਸੇ ਦੀ ਜ਼ਰੂਰਤ ਹੈ ਕਿ, ਬਟ ਯੈਸ, ਪੋਜ਼ਿਟਿਵਿਟੀ ਆਉਂਦੀ ਹੈਗੀ ਹੈ ਜਦੋਂ ਤੁਸੀਂ ਸ਼੍ਰੀ ਸ਼੍ਰੀ ਦਾ ਨਾਮ ਲੈਂਦੇ ਹੈਗੇ। ਕੋਈ ਪੇਸ਼ੈਂਟ ਪੁੱਛਦਾ ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ, ਤਾਂ ਬਾਈ ਡਿਫਾਲਟ ਜਿਵੇਂ ਅਸੀਂ ਕਹਿੰਦੇ ਨਾ ਵੀ ਰਾਮ ਰਾਮ ਕਹਿਣਾ, ਉਹ ਭਾਵੇਂ ਤੁਸੀਂ ਦੁਖੀ ਚ ਕਹੋ ਰਾਮ ਰਾਮ ਹੇ ਰਾਮ, ਉਹ ਪ੍ਰਮਾਤਮਾ ਦਾ ਨਾਮ ਨਿਕਲਦਾ ਹੈ। ਤੇ ਜਦੋਂ ਤੁਸੀਂ ਕਹਿੰਦੇ ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਤੇ ਜਾਣਾ ਹੈ, ਤਾਂ ਐਟਲੀਸਟ ਰਿਸਪੈਕਟਫੁਲ ਨਾਮ ਹੈ, ਪੋਜ਼ਿਟਿਵਿਟੀ ਪੈਦਾ ਕਰਦਾ ਹੈਗਾ ਤੇ ਨੋ ਡਾਊਟ ਹਰੇਕ ਬੰਦੇ ਨੂੰ ਲਕਸ਼ਮੀ ਜੀ ਦੀ ਜ਼ਰੂਰਤ ਹੈਗੀ।
ਇੱਕ ਰਿਸਪੈਕਟਫੁਲ ਨਾਮ ਹੈ। ਜਿਵੇਂ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਦਾ ਵੀ ਚੱਲ ਰਿਹਾ।
ਜੀ, ਮੈਂ ਰਵੀ ਸ਼ੰਕਰ ਜੀ ਦੇ ਨਾਲ ਕੰਮ ਕੀਤਾ ਹੈ। ਉਹਨਾਂ ਦੇ ਆਸ਼ੀਰਵਾਦ ਨਾਲ ਜੋ ਨਾੜੀ ਪ੍ਰੀਖਣ ਸੀਗਾ, ਉਹ ਉਹਨਾਂ ਦੇ ਕੋਲੋਂ ਸਿੱਖਿਆ ਤੇ ਉਹਨਾਂ ਦੇ ਨਾਲ ਕਾਫੀ ਦੇਰ ਤੱਕ, ਲੰਬੇ ਸਮੇਂ ਤੱਕ ਮੈਂ ਕੰਮ ਕੀਤਾ ਹੈਗਾ। ਉਹਨਾਂ ਤੋਂ ਹੀ ਪ੍ਰੇਰਿਤ ਹੋ ਕੇ ਮੈਂ ਨਾਮ ਜਿਹੜਾ ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਰੱਖਿਆ ਹੈਗਾ।
ਤੁਹਾਡੇ ਕਲੀਨਿਕ ਤੇ ਦਿਲ ਲਿਖਿਆ ਹੋਇਆ ਨਾਰੀ ਪ੍ਰੀਖਣ। ਨਾਰੀ ਪ੍ਰੀਖਣ ਹੁੰਦਾ ਕੀ ਹੈ, ਕਿਵੇਂ ਦੇਖਿਆ ਜਾਂਦਾ, ਕਿ ਵਾਕਈ ਸਾਰਿਆਂ ਨੂੰ ਇਹਦੀ ਨੌਲੇਜ ਹੁੰਦੀ ਹੈ?
ਸਰ, ਨਾੜੀ ਪ੍ਰੀਖਣ ਦੇਖੋ, ਅੱਜ ਦੀ ਘੜੀ ਜਦੋਂ ਤੁਸੀਂ ਐਲੋਪੈਥੀ ਦੇ ਵਿੱਚ ਜਾਂਦੇ ਹੋ ਤਾਂ ਨਾ ਜਾਣੇ ਕਿੰਨੇ ਤਰ੍ਹਾਂ ਦੇ ਟੈਸਟ ਹੁੰਦੇ ਆ, ਅਲਟਰਾਸਾਊਂਡ, ਸੀਵੀਸੀ, ਐਲਐਫਟੀ, ਮਤਲਬ ਹਜ਼ਾਰਾਂ ਤਰ੍ਹਾਂ ਦੇ ਟੈਸਟ ਹੈਗੇ ਆ। ਉਹ ਟੈਸਟ ਕੀ ਦੇਖਦੇ ਆ ਵੀ ਕਿੱਥੇ ਕੀ ਬਿਮਾਰੀ ਹੈਗੀ ਹੈ। ਲੇਕਿਨ ਐਨੀਸ਼ੀਐਂਟ ਟਾਈਮ ਦੇ ਵਿੱਚ, ਜਿਸ ਟਾਈਮ ਤੇ ਰਿਸ਼ੀ ਮੁਨੀ ਜਾਂ ਆਦਿ ਕਾਲ ਜੋ ਸ਼ੁਰੂਆਤੀ ਟਾਈਮ ਸੀ, ਉਸ ਟਾਈਮ ਦੇ ਉੱਤੇ ਵੀ ਬਿਮਾਰੀਆਂ ਤਾਂ ਹੁੰਦੀਆਂ ਸੀ, ਤਾਂ ਉਹਨਾਂ ਦਾ ਡਾਇਗਨੋਸਿਸ ਕਰਨ ਦੇ ਲਈ ਕਿਵੇਂ ਦੇਖਿਆ ਜਾਂਦਾ ਸੀ? ਆਯੁਰਵੇਦ ਕਹਿੰਦਾ ਕਿ ਵਾਤ ਪਿੱਤ ਕਫ ਦੇ ਇੰਬੈਲੈਂਸ ਕਰਕੇ 70-80% ਪ੍ਰੋਬਲਮਸ ਹੁੰਦੀਆਂ। ਹੁਣ ਵਾਤ ਪਿੱਤ ਕਫ ਦਾ ਇੰਬੈਲੈਂਸ ਦੇਖੋਗੇ ਕਿਵੇਂ? ਉਹ ਨਾੜੀ ਤੋਂ ਪਤਾ ਲੱਗੇਗਾ। ਤੇ ਇਹਦੇ ਲਈ ਰਿਸ਼ੀਆਂ ਨੇ 10 ਵਿਧ ਪ੍ਰੀਖਿਆ ਬਣਾਈ, 10 ਤਰ੍ਹਾਂ ਦੇ ਐਸੇ ਪੈਰਾਮੀਟਰਸ ਤਿਆਰ ਕੀਤੇ ਜਿਨ੍ਹਾਂ ਦੇ ਨਾਲ ਤੁਸੀਂ ਡਾਇਗਨੋਸ ਕਰ ਸਕਦੇ ਹੋ। ਤੇ ਉਹਨਾਂ ਦੇ ਵਿੱਚੋਂ ਇੱਕ ਪੈਰਾਮੀਟਰ ਹੈਗਾ ਨਾੜੀ ਪ੍ਰੀਖਣ, ਜੋ ਤੁਸੀਂ ਪਲਸ ਫੀਲ ਕਰਦੇ ਹੋ, ਫਿਰ ਦੇਖਦੇ ਹੋ ਵਾਤ ਪਿੱਤ ਕਫ ਕਿਹੜਾ ਇੰਬੈਲੈਂਸ ਹੈਗਾ, ਕਿਹੜਾ ਵਧਿਆ, ਕਿਹੜਾ ਘਟਿਆ, ਕਿਸ ਆਰਗਨ ਤੇ ਡੋਮੀਨੇਟ ਕਰ ਰਿਹਾ ਹੈ, ਕਿਸ ਆਰਗਨ ਨੂੰ ਖਰਾਬ ਕਰ ਰਿਹਾ ਹੈ। ਉਹਦੇ ਅਕੋਰਡਿੰਗਲੀ ਫਿਰ ਤੁਸੀਂ ਟ੍ਰੀਟਮੈਂਟ ਤਿਆਰ ਕਰਦੇ ਹੋ, ਕਿਉਂਕਿ ਜਿਹੜੀਆਂ ਜੜੀਆਂ ਬੂਟੀਆਂ, ਜਿਹੜੀਆਂ ਦਵਾਈਆਂ ਹੈਗੀਆਂ, ਉਹ ਵੀ ਕੁਝ ਵਾਤ ਵਰਧਕ ਹੈਗੀਆਂ, ਕੁਝ ਕਫ ਵਰਧਕ ਹੈਗੀਆਂ, ਕੁਝ ਵਾਤ ਨੂੰ ਠੀਕ ਕਰਦੀਆਂ, ਠੀਕ ਹੈ, ਕੁਝ ਕਫ ਨੂੰ ਠੀਕ ਕਰਦੀਆਂ। ਤਾਂ ਅਗਰ ਕਫ ਵਧਿਆ ਹੋਇਆ ਤਾਂ ਕਫ ਨੂੰ ਘਟਾਉਣ ਵਾਲੀ ਦਵਾਈ ਦਿਓਗੇ, ਜਾਂ ਪਿੱਤ ਵਧਿਆ ਹੋਇਆ, ਸੇਮ ਪ੍ਰੋਬਲਮ ਹੈਗੀ ਹੈ, ਸਕਿਨ ਪ੍ਰੋਬਲਮ ਹੈ, ਉਹ ਪਿੱਤ ਕਰਕੇ ਹੁੰਦੀ ਹੈ, ਲੇਕਿਨ ਉਹਦੇ ਵਿੱਚ ਵਾਤ ਦਾ ਵੀ ਡੋਮੀਨੇਸ਼ਨ ਹੈਗਾ, ਤਾਂ ਫਿਰ ਤੁਹਾਨੂੰ ਗੂਗਲ ਦੇਣਾ ਪਏਗਾ। ਤੇ ਇਸ ਤਰੀਕੇ ਨਾਲ ਤੁਸੀਂ
ਚਲੋ, ਇਹ ਤਾਂ ਡਾਕਟਰ ਸਾਹਿਬ ਤੁਹਾਡੀ ਇੱਕ ਪ੍ਰਕਿਰਿਆ ਹੈ ਵੀ ਕਿਸ ਤਰ੍ਹਾਂ ਕਰਦੇ ਹੋ, ਪਰ YouTube, Facebook ਦੇ ਉੱਪਰ ਬਹੁਤ ਗਿਆਨੀ ਹੁੰਦੇ ਨੇ ਜਿਹੜੇ ਗਿਆਨ ਵੰਡਦੇ ਨੇ ਵੀ ਅਸੀਂ ਇਹਦਾ ਇਲਾਜ ਕਰਦੇ, ਉਹਦਾ ਇਲਾਜ ਕਰਦੇ ਹੈਗੇ ਆ। ਕੀ ਤੁਹਾਡੇ ਕੋਲੇ ਵੀ ਉਹੀ ਜਿਹਾ ਗਿਆਨ ਹੈ ਜਾਂ ਵਾਕਈ ਡਾਕਟਰੇਟ ਕੀਤੀ ਹੋਈ ਹੈ? ਕੁਐਸਚਨ ਜ਼ਰੂਰ ਕੱਬਾ ਹੈ, ਲੇਕਿਨ ਲੋਕਾਂ ਵਾਸਤੇ ਬੜਾ ਲਾਹੇਵੰਦ ਹੈ।
ਸਰ, ਕੱਬਾ ਕੁਐਸਚਨ ਨਹੀਂ ਹੈ, ਕੋਈ ਵੀ ਕੁਐਸਚਨ ਕੱਬਾ ਨਹੀਂ ਹੁੰਦਾ, ਜਾਣਨਾ ਜ਼ਰੂਰੀ ਹੈ। ਔਰ ਮੈਂ ਆਪਣੇ ਹਰ ਮਰੀਜ਼ ਨੂੰ ਇਹ ਕਹਿਣਾ ਕਿ ਤੁਸੀਂ ਆਏ ਹੋ, ਤੁਸੀਂ ਕੰਸਲਟੇਸ਼ਨ ਫੀਸ ਦੇ ਰਹੇ ਹੋ, ਆਪਣੇ ਬਾਰੇ ਹਰ ਚੀਜ਼ ਤੁਸੀਂ ਮੈਥੋਂ ਪੁੱਛੋ। ਹੁਣ ਤੁਸੀਂ ਮੈਨੂੰ ਪੁੱਛਿਆ ਹੈਗਾ ਤਾਂ ਮੇਰਾ ਦੱਸਣਾ ਫਰਜ਼ ਬਣਦਾ ਹੈ। ਮੈਂ ਦਿਖਾ ਸਕਦਾ ਕਿ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਐਫੀਲੀਏਟਿਡ ਕਾਲਜ ਹੈਗਾ ਸ਼੍ਰੀ ਧਨਵੰਤਰੀ ਆਯੁਰਵੈਦਿਕ ਕਾਲਜ, ਸੈਕਟਰ 46 ਚੰਡੀਗੜ੍ਹ, ਉੱਥੋਂ ਗ੍ਰੈਜੂਏਸ਼ਨ ਕੀਤੀ ਹੈ ਤੇ ਇਹ ਮੇਰੀ ਰਜਿਸਟ੍ਰੇਸ਼ਨ ਸਰਟੀਫਿਕੇਟ ਹੈਗੀ ਹੈ। ਜੇਕਰ ਤੁਸੀਂ ਇਹਨੂੰ ਪ੍ਰੋਪਰਲੀ ਕੈਮਰੇ ਤੇ ਫੋਕਸ ਕਰ ਦੋਗੇ, ਇਹ ਪੰਜਾਬ ਸਰਕਾਰ ਤੋਂ ਰਜਿਸਟਰਡ ਹੈਗੀ ਹੈ। ਇਹ ਦੱਸਦੀ ਹੈ ਕਿ ਮੈਂ ਇੱਕ ਡਾਕਟਰ ਹੈਗਾ ਜੋ ਰਜਿਸਟਰਡ ਡਾਕਟਰ ਹੈਗਾ ਤੇ ਜੋ ਮੈਂ ਕਿਸੇ ਨੂੰ ਮੈਡੀਕਲ ਕੱਟ ਕੇ ਦੇ ਸਕਦਾ, ਜਾਂ ਮੈਂ ਈਵਨ ਸੈਂਟਰ ਗਵਰਨਮੈਂਟ ਜੋ EMPLOYEE income tax ਦੇ ਹੈਗੇ ਆ, ਉਹਨਾਂ ਦਾ ਮੈਂ AMA ਵੀ ਹੈਗਾ।
ਇੱਕ ਕਹਾਵਤ ਸੀ ਨਾ, ਨੀਮ ਹਕੀਮ ਖਤਰਾਏ ਜਾਨ, ਉਹ ਉਦਾਂ ਦਾ ਲੋਕਾਂ 'ਚ ਹੁਣ ਲੋਕੀ ਦੇਖਦੇ ਜ਼ਰੂਰ ਆ YouTube ਤੇ, ਯਾਰ ਇਹ ਇਲਾਜ ਕਰ ਲਓ, ਉਹ ਇਲਾਜ ਕਰ ਲਓ, ਲੇਕਿਨ ਜਿਹੜਾ ਇਲਾਜ ਵਾਸਤੇ ਦੱਸ ਰਿਹਾ ਉਹਦੇ ਬਾਰੇ ਨਹੀਂ ਪਤਾ ਹੁੰਦਾ ਹੈਗਾ।
ਇਹ ਵੀ ਸੱਚਾਈ ਹੈ ਸਰ, ਲੇਕਿਨ ਇੱਕ ਚੀਜ਼ ਦਾ ਟੈਸਟ ਤੁਹਾਨੂੰ ਮੈਂ ਦੱਸ ਦਿੰਦਾ, ਡਿਗਰੀ ਦੇਖਣ ਦੀ ਵੀ ਲੋੜ ਨਹੀਂ ਹੈ। ਜਿਹੜਾ ਵੀ ਡਾਕਟਰ ਤੁਹਾਨੂੰ ਦਾਅਵੇ ਕਰਦਾ ਹੈ, ਗਰੰਟੀ ਦਿੰਦਾ ਹੈ, ਉਹ ਡਾਕਟਰ ਨਹੀਂ ਹੈ, ਕਿਉਂਕਿ ਗਰੰਟੀ ਸ਼ਬਦ ਮੈਡੀਕਲ ਲਾਈਨ 'ਚ ਕਿਤੇ ਨਹੀਂ ਆਉਂਦਾ। ਦੇਖੋ, ਇੱਕ ਸਿੰਪਲ ਜਿਹੀ ਕਹਾਵਤ ਤੁਸੀਂ ਬਜ਼ੁਰਗਾਂ ਤੋਂ ਸੁਣੀ ਹੈ, ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ। ਤਾਂ ਅਗਰ ਮੈਨੂੰ ਮਾਂਹ ਬਾਏ ਕਰਦੇ ਆ ਤਾਂ ਹੋ ਸਕਦਾ ਤੁਹਾਨੂੰ ਸਵਾਦ ਲੱਗਦੇ ਹੋਣ। ਤਾਂ ਸੇਮ ਚੀਜ਼ ਹੈਗੀ ਹੈ। ਇਹਦਾ ਮਤਲਬ ਕੀ ਹੈ ਕਿ ਜੋ ਡਾਕਟਰ ਹੈਗਾ ਉਹ ਸਹੀ ਡਾਇਗਨੋਸ ਕਰਕੇ ਤੁਹਾਨੂੰ ਸਹੀ ਟ੍ਰੀਟਮੈਂਟ ਦੇਗਾ। ਜੋ ਦਾਅਵਾ ਕਰ ਰਿਹਾ, ਗਰੰਟੀ ਦੇ ਰਿਹਾ, ਉਹ ਡਾਕਟਰ ਹੋ ਹੀ ਨਹੀਂ ਸਕਦਾ। ਗਰੰਟੀ ਨਾਮ ਦਾ ਸ਼ਬਦ ਸਾਡੀ ਕਿਸੇ ਕਿਤਾਬ 'ਚ ਨਹੀਂ ਲਿਖਿਆ ਹੋਇਆ ਸਰ।
ਇਹ ਬਹੁਤ ਵੱਡਾ ਦਾਅਵਾ ਕੀਤਾ ਡਾਕਟਰ ਸਾਹਿਬ ਨੇ ਕਿ ਜਿਹੜੇ ਲੋਕ ਦਾਅਵਾ ਕਰਦੇ ਆ ਉਹ ਡਾਕਟਰ ਨਹੀਂ ਹੈਗੇ। ਸੋ ਖੈਰ, ਇਹ ਹੁਣ ਸਿਹਤ ਮਹਿਕਮਾ ਦੇਖੇਗਾ ਕੌਣ ਡਾਕਟਰ ਹੈ ਕੌਣ ਨਹੀਂ, ਪਰ ਅਸੀਂ ਗੱਲਬਾਤ ਕਰਦੇ ਡਾਕਟਰ ਸਾਹਿਬ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਚਿੰਗ ਹੋ ਰਹੀ ਹੈ, ਜੇ ਕਹਿ ਲਈਏ ਕਿ ਇਸ ਟਾਈਮ ਦੇ ਵਿੱਚ ਟੌਪ ਤੇ ਜਾ ਰਹੀ ਹੈ ਸਰਚਿੰਗ ਕਿ ਜਿਹੜੀ ਕਮਜ਼ੋਰੀ ਹੈ, ਮਰਦਾਨਾ ਕਮਜ਼ੋਰੀ ਹੈ, ਉਹਦਾ ਇਲਾਜ ਕਰਵਾਓ, ਫਟਾਫਟ ਕਰਵਾਓ। ਇਹ ਵਾਕਈ ਬਿਮਾਰੀ ਹੈਗੀ ਕੋਈ ਇੱਦਾਂ ਦੀ?
ਸਰ, ਇਸ ਚੀਜ਼ ਨੂੰ ਸਮਝਣ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਬੈਕਵਰਡ ਕਾਊਂਟਿੰਗ ਕਰਨੀ ਪਏਗੀ। ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਵਾਤ ਪਿੱਤ ਕਫ ਕਰਕੇ ਸਾਡੇ ਸਰੀਰ 'ਚ 70-80% ਪ੍ਰੋਬਲਮਸ ਹੁੰਦੀਆਂ। ਤਾਂ ਜਿਹੜੀ ਤੁਸੀਂ ਬਿਮਾਰੀ ਦੀ ਗੱਲ ਕਰ ਰਹੇ ਹੋ, ਸੈਕਸੁਅਲ ਕਮਜ਼ੋਰੀ, ਇਹਦੇ ਨੂੰ ਆਪਾਂ ਪਹਿਲਾਂ ਤਾਂ ਇਹਨੂੰ ਦੋ ਹਿੱਸਿਆਂ 'ਚ ਸੈਗਰੀਗੇਟ ਕਰ ਲੈਂਦੇ ਹਾਂ। ਇੱਕ ਉਹ ਬੰਦੇ ਜੋ 40 ਸਾਲ ਤੋਂ ਨੀਚੇ ਹੈ ਤੇ ਇੱਕ ਉਹ ਬੰਦੇ ਜੋ 40 ਸਾਲ ਤੋਂ ਉੱਪਰ ਹੈ। ਠੀਕ ਹੈ, ਆਪਾਂ ਇਹਨਾਂ ਨੂੰ ਸੈਗਰੀਗੇਟ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕੀ ਪ੍ਰੋਬਲਮ ਹੈਗੀ ਹੈ। ਦੂਸਰੀ ਚੀਜ਼ ਕੀ ਤੁਸੀਂ ਪੁੱਛਿਆ ਕਿ ਇਹ ਵਾਕਈ ਪ੍ਰੋਬਲਮ ਹੈਗੀ ਹੈ? ਜੀ ਹਾਂ, ਇਹ ਕਮਜ਼ੋਰੀ ਹੁੰਦੀ ਹੈ। ਕਮਜ਼ੋਰੀ ਕਿਉਂ ਹੁੰਦੀ ਹੈ? ਕਿਉਂਕਿ ਜੋ ਅਸੀਂ 40 ਸਾਲ ਤੋਂ ਪਹਿਲਾਂ ਦੇ ਬੰਦਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ 'ਚ ਕਮਜ਼ੋਰੀ ਕਿਉਂ ਆਉਂਦੀ ਹੈ? ਦੇਖੋ, ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਸੱਤ ਧਾਤੂਆਂ ਬਣਦੀਆਂ ਜੋ ਸਾਡੇ ਸਰੀਰ ਦਾ ਪੋਸ਼ਣ ਕਰਦੀਆਂ। ਪਹਿਲੀ ਧਾਤੂ ਹੁੰਦੀ ਹੈ ਰਸ, ਰਸ ਤੋਂ ਬਾਅਦ ਰਕਤ, ਫਿਰ ਮਾਸ, ਮੇਦ, ਅਸਥੀ, ਮੱਜਾ, ਲਾਸਟ ਦੇ ਵਿੱਚ ਸ਼ੁਕਰ, ਤਾਂ ਮਤਲਬ ਵੀਰਿਆ। ਇਹ ਕੀ ਹੈ? ਹਰ ਸਟੈਪ ਦੇ ਉੱਤੇ ਇਹ ਪਿਊਰੀਫਿਕੇਸ਼ਨ ਵੱਧਦੀ ਜਾਂਦੀ ਹੈ, ਰਾਈਟ ਸਰ? ਤਾਂ ਜਿਵੇਂ ਜਿਵੇਂ ਇਹ ਪਿਊਰੀਫਿਕੇਸ਼ਨ ਵੱਧਦੀ ਹੈ, ਲਾਸਟ ਦੇ ਵਿੱਚ ਜਾ ਕੇ ਕੀ ਬਣਦਾ? ਸਾਡਾ ਵੀਰਜ ਬਣਦਾ, ਜਿਹਦਾ ਕਿ 40 ਦਿਨ ਦਾ ਪ੍ਰੋਸੈਸ ਹੁੰਦਾ ਹੈ। ਇਸ ਲਈ ਅਗਰ ਤੁਸੀਂ ਸਹੀ ਵੈਦ ਦੇ ਕੋਲ ਕਦੇ ਦਵਾਈ ਲੈਣ ਗਏ ਹੋਵੋਗੇ ਤਾਂ ਉਹਨਾਂ ਨੇ ਹਮੇਸ਼ਾ ਕਿਹਾ ਹੋਊਗਾ ਵੀ ਘੱਟੋ ਘੱਟ 40 ਦਿਨ ਇਹ ਦਵਾਈ ਖਾਣੀ ਹੈ, ਕਿਉਂਕਿ ਇਹ ਪ੍ਰੋਸੈਸ 40 ਦਿਨ ਦਾ ਹੈ। ਤਾਂ ਇਹਦਾ ਮਤਲਬ ਇਹ ਹੋਇਆ, ਪਹਿਲੀ ਚੀਜ਼, ਅਗਰ ਕਿਸੇ ਨੂੰ ਸੈਕਸ ਦੀ ਕਮਜ਼ੋਰੀ ਹੈ ਤਾਂ ਉਹਦੀ ਡਾਈਟ ਗਲਤ ਹੈ ਜਾਂ ਉਹਦਾ ਹਾਜ਼ਮਾ ਖਰਾਬ ਹੈ।
ਯਾਨੀ ਕਿ ਤੁਹਾਡੇ ਇੱਕ ਸ਼ਬਦਾਂ ਤੋਂ ਲੱਗ ਰਿਹਾ ਕਿ ਇਹ ਬਿਮਾਰੀ ਨਹੀਂ ਹੈ, ਇਹ ਕਮਜ਼ੋਰੀ ਹੈ।
ਬਿਲਕੁਲ, ਇਹ ਕਮਜ਼ੋਰੀ ਹੈ। ਹੁਣ ਕਮਜ਼ੋਰੀ ਕੀ ਹੈ, ਇਹ ਸਮਝੋ। ਤੁਸੀਂ ਇੱਕ ਜੂਸਰ ਦੇ ਵਿੱਚ ਮੌਸਮੀ ਪਾਈ ਤਾਂ ਕੀ ਸੇਬ ਦਾ ਜੂਸ ਬਾਹਰ ਆਏਗਾ? ਮੌਸਮੀ ਦਾ ਹੀ ਬਾਹਰ ਆਏਗਾ। ਹੁਣ ਜੋ ਸਾਡੇ 40 ਸਾਲ ਤੋਂ ਮੈਂ ਕਿਉਂ ਸੈਗਰੀਗੇਟ ਕੀਤਾ, ਕਿਉਂਕਿ ਪ੍ਰੋਬਲਮ ਭਾਵੇਂ ਸੇਮ ਹੈ, ਟ੍ਰੀਟਮੈਂਟ ਵੀ ਭਾਵੇਂ ਕਿਤੇ ਨਾ ਕਿਤੇ ਸੇਮ ਹੈਗਾ, ਬਟ ਕਾਰਨ ਜਿਹੜੇ ਹੈਗੇ ਆ ਉਹ ਥੋੜੇ ਥੋੜੇ ਡਿਫਰੈਂਟ ਹੈਗੇ ਆ। 40 ਸਾਲ ਤੋਂ ਘੱਟ ਜਿਹੜੀ ਯੰਗ ਜਨਰੇਸ਼ਨ ਹੈਗੀ ਆ, ਉਹਨਾਂ ਦੇ ਵਿੱਚ ਕਮਜ਼ੋਰੀ ਅਕਸਰ ਨਹੀਂ ਆਉਂਦੀ ਸੀ, ਪਰ ਅੱਜ ਦੀ ਘੜੀ ਪੇਸ਼ੈਂਟ ਆ ਰਹੇ ਆ। ਉਹਦੇ ਪਿੱਛੇ ਕੀ ਕਾਰਨ ਹੈ? ਉਹਦੇ ਪਿੱਛੇ ਕਾਰਨ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ, ਉਹ ਅੱਜ ਦੀ ਘੜੀ ਖਾਣਾ ਕੈਸਾ ਖਾ ਰਿਹਾ, ਜ਼ਿਆਦਾ ਜੰਕ ਫੂਡ ਖਾ ਰਿਹਾ ਹੈ, ਠੀਕ ਹੈ, ਔਰ ਮੈਦਾ ਜ਼ਿਆਦਾ ਖਾ ਰਿਹਾ ਹੈ। ਤਾਂ ਜਿਹੋ ਜਿਹਾ ਖਾਣਾ ਖਾਓਗੇ, ਉਸੇ ਖਾਣੇ ਦਾ ਰਸ ਨਿਕਲੇਗਾ, ਉਸ ਤੋਂ ਹੀ ਰਕਤ ਬਣੇਗਾ ਔਰ ਉਸੇ ਤੋਂ ਅੱਗੇ ਵੱਧਦੇ ਵੱਧਦੇ
ਯਾਨੀ ਸਾਫ਼ ਸ਼ਬਦਾਂ 'ਚ ਕਹਿੰਦੇ ਪੀਜ਼ਾ ਬਰਗਰ ਦਾ ਕੀ ਜੂਸ ਨਿਕਲੂਗਾ?
ਕੀ ਜੂਸ ਨਿਕਲੂਗਾ। ਬਹੁਤ ਸਹੀ, ਤੁਸੀਂ ਸਿੰਪਲ ਜਿਹੇ ਸ਼ਬਦਾਂ 'ਚ ਮੇਰੀ ਲਾਈਨ ਨੂੰ ਇੱਕੋ ਹੀ ਸ਼ਬਦ ਵਿੱਚ ਖਤਮ ਕਰਤਾ, ਬਹੁਤ ਵਧੀਆ ਕੀਤਾ। ਤੇ ਇਹ ਹੁਣ ਜਦੋਂ ਤੁਸੀਂ ਵੀਰਜ ਤੁਹਾਡਾ ਇੰਨਾ ਪਤਲਾ ਹੋਏਗਾ, ਗਰਮ ਹੋਏਗਾ, ਕੋਈ ਖਾਣਾ ਐਸਿਡਿਕ ਖਾ ਰਹੇ ਹੋ, ਖੂਨ ਦੇ ਵਿੱਚ ਤੁਹਾਡੇ ਐਸਿਡ ਜ਼ਿਆਦਾ ਬਣ ਗਿਆ, ਗਰਮੀ ਜ਼ਿਆਦਾ ਆ ਗਈ ਹੈ, ਤਾਂ ਵੀਰਜ ਵੀ ਜਲਦੀ ਪਿਘਲੂਗਾ। ਤਾਂ ਇਹਦਾ ਮਤਲਬ ਕੀ ਹੈ? ਤੁਹਾਡਾ ਟਾਈਮ ਨਹੀਂ ਹੋਏਗਾ, ਡਿਸਚਾਰਜ ਟਾਈਮ ਬਹੁਤ ਘੱਟ ਜਾਏਗਾ, ਇੱਕ ਪ੍ਰੋਬਲਮ। ਦੂਸਰਾ ਕੀ ਹੈ? ਤੁਹਾਡਾ ਬਲੱਡ ਗਰਮ ਹੈਗਾ, ਠੀਕ ਹੈ, ਔਰ ਨਾਲ ਦੀ ਨਾਲ ਕਈ ਬੱਚੇ ਐਸੇ ਹੈਗੇ ਆ ਜੋ ਮਾਸਟਰਬੇਸ਼ਨ ਕਰਦੇ ਹੈਗੇ ਆ, ਹੱਥ ਰਸੀ ਕਰਦੇ ਹੈਗੇ ਆ, ਉਹ ਹੋਰ ਵੀ ਖਤਰਨਾਕ ਹੈ। ਇੱਥੇ ਮੈਂ ਇੱਕ ਡਾਕਟਰ ਸਾਹਮਣੇ ਹੱਥ ਬੰਨ੍ਹ ਕੇ ਇੱਕ ਰਿਕੁਐਸਟ ਕਰਦਾ, ਜਿੰਨੇ ਵੀ ਡਾਕਟਰ ਇਸ ਤਰ੍ਹਾਂ ਦੇ ਵੀਡੀਓ ਨੂੰ ਸ਼ੇਅਰ ਕਰਦੇ ਆ, ਇਸ ਤਰ੍ਹਾਂ ਦੀ ਨੌਲੇਜ ਜਿਹੜੀ ਹੈ ਲੋਕਾਂ ਨੂੰ ਪ੍ਰੋਵਾਈਡ ਕਰਦੇ ਆ। ਬਹੁਤ ਸਾਰੇ ਐਸੇ ਮਨੋਚਿਕਿਤਸਕ ਹੈਗੇ ਆ ਜਿਹੜੇ ਕਹਿੰਦੇ ਆ ਕਿ ਹੱਥ ਰਸੀ ਕਰਨ ਨਾਲ, ਮਾਸਟਰਬੇਸ਼ਨ ਕਰਨ ਨਾਲ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ, ਇੱਕ ਨੈਚੁਰਲ ਪ੍ਰੋਸੈਸ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਤਰ੍ਹਾਂ ਦਾ ਗਿਆਨ ਨਾ ਦਿਓ। ਇੱਕ ਬਹੁਤ ਖਤਰਨਾਕ ਪ੍ਰੋਬਲਮ ਹੈ। ਤੁਹਾਡੀਆਂ ਨਸਾਂ ਕਮਜ਼ੋਰ ਹੁੰਦੀਆਂ, ਤੁਹਾਡਾ ਲਿੰਗ ਟੇਢਾ ਹੋ ਜਾਂਦਾ ਹੈ ਔਰ ਤੁਹਾਡਾ ਤਣਾਅ ਜਿਹੜਾ ਹੈਗਾ ਬਹੁਤ ਜ਼ਿਆਦਾ ਘਟ ਜਾਂਦਾ ਹੈਗਾ। ਸਮਾਂ ਤਾਂ ਘਟਦਾ ਹੀ ਘਟਦਾ ਹੈ। ਇਹਨੂੰ ਇਰੈਕਟਾਈਲ ਡਿਸਫੰਕਸ਼ਨ ਕਹਿੰਦੇ ਹੈਗੇ ਆ ਕਿ ਨਪੁੰਸਕਤਾ ਆ ਜਾਂਦੀ ਹੈਗੀ ਹੈ। ਤੇ ਇਸ ਲਈ ਮਾਸਟਰਬੇਸ਼ਨ ਤੋਂ ਬਚਣਾ ਹੈਗਾ, ਇਹ ਕੰਮ ਆਪਾਂ ਨਹੀਂ ਕਰਨਾ, ਰਾਈਟ? ਤੇ ਦੂਸਰਾ ਤੁਹਾਡਾ ਖਾਣਾ, ਇਹ 40 ਸਾਲ ਤੋਂ ਪਹਿਲਾਂ ਦੇ ਬੱਚਿਆਂ ਵਾਸਤੇ ਹੈਗਾ, ਠੀਕ ਹੈ। ਹੁਣ ਜਦੋਂ ਆਪਾਂ 40 ਸਾਲ ਤੋਂ ਵੱਡੇ ਬੰਦਿਆਂ ਦੀ ਗੱਲ ਕਰਦੇ ਹਾਂ, ਖੂਨ ਦੀ ਗਰਮੀ ਉਹਨਾਂ ਦੇ ਵਿੱਚ ਵੱਧਦੀ ਹੈਗੀ ਹੈ। ਕਿਉਂ? ਕਿਉਂਕਿ ਉਹ ਇੰਨਾ ਖਾਣ ਪੀਣ ਹੋ ਚੁੱਕਿਆ ਹੁੰਦਾ ਹੈ, ਲੀਵਰ ਉਹਨਾਂ ਦਾ ਕਮਜ਼ੋਰ ਹੋ ਚੁੱਕਿਆ ਹੁੰਦਾ ਹੈਗਾ, ਨਸਾਂ ਕਮਜ਼ੋਰ ਹੋ ਚੁੱਕੀਆਂ ਹੁੰਦੀਆਂ ਨੇ। ਤਾਂ ਉਹਨਾਂ ਦੇ ਲਈ ਜਿਹੜਾ ਧਿਆਨ ਰੱਖਣ ਦੀ ਗੱਲ ਕੀ ਹੈ ਕਿ ਉਹ ਆਪਣੇ ਬਲੱਡ ਨੂੰ ਸਾਫ਼ ਕਰਨ, ਆਪਣੇ ਲੀਵਰ ਦੀ ਸਿਹਤ ਦਾ ਖਿਆਲ ਰੱਖਣ। ਤੇ ਪਲੱਸ ਜਿਹੜੀਆਂ ਸਾਡੇ ਕੁਝ ਬੰਦੇ ਤਾਂ ਇਦਾਂ ਦੇ ਹੈਗੇ ਜਿਹੜੇ ਨੁਸਖੇ ਨਾਲ ਹੀ ਠੀਕ ਹੋ ਜਾਂਦੇ ਆ, ਤੇ ਕੁਝ ਬੰਦੇ ਐਸੇ ਆ ਜਿਨ੍ਹਾਂ ਨੂੰ ਥੋੜੀਆਂ ਐਸੀਆਂ ਹਰਬਲ ਮੈਡੀਸਨ ਖਾਣੀਆਂ ਪੈਂਦੀਆਂ ਜਿਨ੍ਹਾਂ ਦੇ ਨਾਲ ਉਹ ਜਲਦੀ ਜਿਹਨੇ ਰੀਗੇਨ ਕਰ ਜਾਂਦੇ ਆ।
ਇਹੀ ਕਾਰਨ ਹੈ ਕਿ ਅੱਜ ਕੱਲ੍ਹ ਜਿਹੜੇ ਨਵੇਂ ਵਿਆਹੇ ਹੋਏ ਜੋੜੇ ਨੇ, ਉਹਨਾਂ 'ਚ ਵੀ ਤਣਾਅ ਦੇਖਣ ਨੂੰ ਮਿਲ ਰਿਹਾ ਹੈਗਾ।
ਹਾਂ, ਇਹ ਵੀ ਇੱਕ ਕਾਰਨ ਹੈਗਾ ਜੀ। ਤਣਾਅ ਵੀ ਦੇਖਣ ਨੂੰ ਮਿਲਦਾ ਹੈ, ਘਰ ਵੀ ਟੁੱਟਦੇ ਹੈਗੇ ਆ। ਤੇ ਬਹੁਤ ਵਾਰੀ ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਸਾਡੀਆਂ ਜਿਹੜੀਆਂ ਮਾਤਾ ਭੈਣਾਂ ਹੈਗੀਆਂ, ਉਹ ਇੰਨੀਆਂ ਕੁ ਸੰਸਕਾਰੀ ਹੈਗੀਆਂ, ਉਹ ਇਦਾਂ ਦੇ ਸ਼ਬਦਾਂ ਨੂੰ, ਇਦਾਂ ਦੀ ਚੀਜ਼ਾਂ ਨੂੰ ਉਜਾਗਰ ਨਹੀਂ ਕਰਦੀਆਂ, ਬਟ ਮਨ ਦੇ ਵਿੱਚ ਹੀ ਉਹ ਭਰੀਆਂ ਰਹਿੰਦੀਆਂ ਤੇ ਕਿਤੇ ਨਾ ਕਿਤੇ ਕਾਰਨ ਲੱਭਦੇ ਆ ਤਾਂ ਇਹ ਕਾਰਨ ਮਿਲਦਾ ਹੈਗਾ।
ਇੱਕ ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਜਿੰਨੇ ਕਿ ਵੀ ਮੈਂ ਇੰਟਰਵਿਊਜ਼ ਦੇਖੀਆਂ ਨੇ ਜਾਂ ਪੜ੍ਹਦੇ ਹਾਂ ਅਸੀਂ, ਉਹਦੇ 'ਚ ਇਹ ਸ਼ਬਦ ਜ਼ਰੂਰ ਯੂਜ਼ ਹੁੰਦਾ ਕਿ ਜਿਹੜੀ ਇਹ ਸੈਕਸ ਦੀ ਪ੍ਰੋਬਲਮ ਹੈਗੀ ਹੈ, ਇਹ ਮਾਈਂਡ ਦੀ ਗੇਮ ਹੈ। ਕੀ ਦਿਮਾਗ ਦੀ ਗੇਮ ਹੈ ਜਾਂ ਵਾਕਈ ਅੰਦਰੂਨੀ ਪਾਵਰ, ਜਿਵੇਂ ਤੁਸੀਂ ਕਹਿ ਰਹੇ ਖਾਣ ਪੀਣ ਨਾਲ ਘਟਦੀ ਹੈ?
ਸਰ ਦੇਖੋ, ਨੋ ਡਾਊਟ ਦਿਮਾਗ ਦੀ ਗੇਮ ਹੈ, ਦਿਮਾਗ ਤੋਂ ਆਪਰੇਟ ਹੁੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਸੈਕਸ ਲੱਤਾਂ ਵਿਚਕਾਰ ਨਹੀਂ, ਸੈਕਸ ਤੁਹਾਡੇ ਕੰਨਾਂ ਵਿਚਕਾਰ ਹੈਗਾ। ਮਤਲਬ ਤੁਹਾਡੀ ਸੋਚ, ਕਈ ਵਾਰ ਤੁਸੀਂ ਸਟ੍ਰੈਸ ਦੇ ਵਿੱਚ ਹੈਗੇ ਹੋ, ਕੁਝ ਕੁਝ ਹੋਰ ਵੱਲ ਧਿਆਨ ਹੈ, ਜਾਂ ਬਹੁਤ ਸਾਰੇ ਕਾਰਪੋਰੇਟ ਜਿਹੜੇ EMPLOYEES ਹੈਗੇ ਆ, ਉਹ ਜ਼ਿਆਦਾ ਆਪਦੀ ਬਿਜ਼ਨਸ ਜਾਂ ਜੌਬ ਵੱਲ ਹੀ ਜ਼ਿਆਦਾ ਧਿਆਨ ਰੱਖਿਆ ਹੁੰਦਾ, ਤਾਂ ਉਹਨਾਂ ਦਾ ਧਿਆਨ ਇੱਧਰ ਜਾਂਦਾ ਨਹੀਂ, ਇਸ ਲਈ ਉਹਨਾਂ ਦੀ ਸੈਕਸੁਅਲ ਡਿਜ਼ਾਇਰ ਘੱਟ ਹੁੰਦੀ ਜਾਂਦੀ ਹੈ। ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਨਾਲ ਦੀ ਨਾਲ ਤੁਹਾਡਾ ਬਲੱਡ ਦਾ ਸਾਫ਼ ਹੋਣਾ, ਕਿਉਂਕਿ ਅਲਟੀਮੇਟਲੀ ਜਿੰਨਾ ਤੁਹਾਡਾ ਬਲੱਡ ਹੈਲਦੀ ਹੋਏਗਾ, ਉਨਾ ਹੀ ਲਿੰਗ ਦੇ ਵਿੱਚ ਜਾ ਕੇ ਉਹ ਤਣਾਅ ਪੈਦਾ ਕਰੇਗਾ ਔਰ ਉਨਾ ਹੀ ਜ਼ਿਆਦਾ ਉਹ ਲੰਬਾ ਟਾਈਮ ਲਿੰਗ ਨੂੰ ਸਟੇਬਲ ਰੱਖੇਗਾ।
ਲਾਸਟ ਪ੍ਰਸ਼ਨ ਕਰਾਂਗਾ ਕਿ ਇਹ ਵੀ ਕਿਹਾ ਜਾਂਦਾ ਕਿਸੇ ਦੀ ਇੰਦਰੀ ਛੋਟੀ ਹੈ, ਉਹ ਵੱਡੀ ਹੋ ਜਾਂਦੀ ਹੈ, ਉਹਨੂੰ ਵੱਡਾ ਕਰੋ, ਇਹੋ ਜਿਹੇ ਵੀ ਦਾਅਵੇ ਕੀਤੇ ਜਾਂਦੇ ਆ। ਕੀ ਇੰਦਰੀ ਵੱਡੀ ਛੋਟੀ ਹੋਣ ਨਾਲ ਸੈਕਸ ਦਾ ਕੋਈ ਸੰਬੰਧ ਹੈਗਾ?
ਸਰ, ਮੈਂ ਨਾ ਪਿੱਛੇ ਜਿਹੇ ਇੱਕ ਸਰਵੇ ਪੜ੍ਹ ਰਿਹਾ ਸੀਗਾ, ਮੈਂ ਉਸ ਸਰਵੇ ਸੁਣ ਰਿਹਾ ਸੀ, ਰਾਦਰ ਪੜ੍ਹਨਾ ਕਿਸੇ ਡਾਕਟਰ ਦਾ ਹੀ ਸੁਣ ਰਿਹਾ ਸੀਗਾ। ਉਹਨਾਂ ਨੇ ਦੱਸਿਆ ਸੀ ਕਿ ਬਹੁਤ ਸਾਰੀਆਂ ਲੇਡੀਜ਼ ਤੋਂ ਇਹ ਗੱਲ ਕੁਐਸਚਨ ਪੁੱਛਿਆ ਗਿਆ ਕਿ ਤੁਹਾਨੂੰ ਲਿੰਗ ਵੱਡੇ ਜਾਂ ਛੋਟੇ ਨਾਲ ਕੀ ਮਤਲਬ ਹੈ। ਉਹਨਾਂ ਦਾ ਕਹਿਣਾ ਸੀ ਕਿ ਲਿੰਗ ਵੱਡਾ ਜਾਂ ਛੋਟਾ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ, ਜੋ ਮੈਕਸਿਮਮ ਲੇਡੀਜ਼ ਦਾ ਵਿਊ ਸੀ। ਉਹਨਾਂ ਦਾ ਮਤਲਬ ਇਹ ਸੀ ਕਿ ਲਿੰਗ ਦੀ ਹਾਰਡਨੈਸ ਕਿੰਨੀ ਹੈ ਔਰ ਲਿੰਗ ਜਿਹੜਾ ਉਹ ਕਿੰਨਾ ਲੰਬਾ ਟਾਈਮ ਤੱਕ ਸਾਡੇ ਨਾਲ ਸਟੇਬਲ ਰਹਿ ਸਕਦਾ, ਮਤਲਬ ਕਿੰਨਾ ਜ਼ਿਆਦਾ ਟਾਈਮ ਉਹ
ਪਲੇ ਕਰ ਸਕਦਾ,
ਸੈਕਸ ਕਰ ਸਕਦਾ ਹੈਗਾ। ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਉਹ ਚੀਜ਼ ਹੁੰਦੀ ਹੈਗੀ ਹੈ। ਹਾਂ, ਲਿੰਗ ਵੱਡਾ ਛੋਟਾ ਕੀ ਹੁੰਦਾ ਹੈ, ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਲਿੰਗ ਥੋੜ੍ਹਾ ਜਿਹਾ ਸਿਕੁੜ ਜਾਂਦਾ ਹੈ, ਕਿਉਂਕਿ ਨਸਾਂ ਕਮਜ਼ੋਰ ਹੋ ਜਾਂਦੀਆਂ। ਜਿਵੇਂ ਤੁਸੀਂ ਜ਼ਿਆਦਾ ਮਾਸਟਰਬੇਸ਼ਨ ਕਰਦੇ ਹੋ, ਫਿਰ ਵੀ ਲਿੰਗ ਛੋਟਾ ਹੋ ਜਾਂਦਾ। ਹੁਣ ਕੀ ਉਹਨੂੰ ਵੱਡਾ ਕੀਤਾ ਜਾ ਸਕਦਾ ਹੈ? ਜੀ ਬਿਲਕੁਲ ਕੀਤਾ ਜਾ ਸਕਦਾ ਹੈ। ਕਿੰਨਾ ਵੱਡਾ? ਜਿੰਨਾ ਤੁਹਾਡਾ ਨੈਚੁਰਲ ਸਾਈਜ਼ ਹੈ। ਹੁਣ ਜੇਕਰ ਕਿਸੇ ਬੰਦੇ ਦਾ ਪਰਮਾਤਮਾ ਵੱਲੋਂ ਉਹਨੇ ਜੀਨਸ ਵੱਲੋਂ 6 ਇੰਚ ਦਾ ਸਾਈਜ਼ ਹੈਗਾ, ਤਾਂ ਮੈਂ ਉਹਨੂੰ 8 ਇੰਚ ਨਹੀਂ ਕਰ ਸਕਦਾ। ਹਾਂ, ਉਹਦੀ ਕਮਜ਼ੋਰੀ ਦੂਰ ਕਰਕੇ 6 ਇੰਚ ਤੱਕ ਪਹੁੰਚਾ ਸਕਦਾ, ਜਿਹੜਾ ਉਹ ਕਮਜ਼ੋਰ ਹੋਇਆ ਸੀ। ਤਾਂ ਕਮਜ਼ੋਰੀ ਦੂਰ ਹੋਏਗੀ ਤਾਂ ਡੈਫੀਨੇਟਲੀ ਉਹਦਾ ਲਿੰਗ ਸਾਈਜ਼ ਵਾਪਸ ਸੇਮ ਆਪਣੀ ਜਗ੍ਹਾ ਤੇ ਆ ਜਾਏਗਾ। ਬਟ ਜੇ ਉਹ ਕਹੇਗਾ ਕਿ ਜੀ ਮੈਂ ਦਵਾਈ ਦਿੰਨਾ ਜਾਂ ਮੈਂ ਦਵਾਈ ਖਾ ਕੇ 6 ਇੰਚ ਤੋਂ 10 ਇੰਚ ਦਾ ਕਰ ਦਿਆਂਗਾ, ਤਾਂ ਉਹਦੇ ਲਈ ਮੇਰੇ ਵੱਲੋਂ ਤਾਂ ਮਾਫੀ ਹੈਗੀ, ਇੱਦਾਂ ਦਾ ਕੰਮ ਨਹੀਂ ਹੋ ਸਕਦਾ ਹੁੰਦਾ।
ਡਾਕਟਰ ਸਾਹਿਬ, ਬੜਾ ਸਹੀ ਕਿਹਾ ਤੁਸੀਂ। ਹੁਣ ਇਹ ਦੱਸੋ ਕਿ ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਤੇ ਜੇਕਰ ਮਰੀਜ਼ ਆਉਂਦੇ ਨੇ ਤਾਂ ਤੁਹਾਡੇ ਕੋਲ ਵੀ ਇਲਾਜ ਹੈਗਾ ਜਾਂ ਸਿਰਫ ਸਮਝਾਉਣਾ ਹੀ ਹੈ?
ਨਹੀਂ ਸਰ, ਇਲਾਜ ਬਿਲਕੁਲ ਹੈਗਾ, ਇਲਾਜ ਦੀ ਕੋਈ ਕਮੀ ਨਹੀਂ ਹੈ। ਹੁੰਦਾ ਕੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਇਨਗਰੀਡੀਐਂਟ ਯੂਜ਼ ਕਰਦੇ ਹੈਗੇ, ਠੀਕ ਹੈ। ਇਹ ਅਸੀਂ ਇੱਕ ਦਵਾਈ ਬਣਾਈ ਹੋਈ ਹੈ ਜਿਹਦਾ ਮੈਂ ਨਾਮ ਵੀ ਰੱਖਿਆ ਓਮ ਕਿਊਪਿਡ। ਇਹ ਓਮ ਕਿਊਪਿਡ ਨਾਮ ਵੀ ਕਿੱਦਾਂ ਹੋਂਦ ਚ ਆਇਆ, ਤੁਸੀਂ ਸੁਣੋਗੇ ਓਮ ਦਾ ਮਤਲਬ ਤੁਸੀਂ ਫਿਰ ਸ਼੍ਰੀ ਸ਼੍ਰੀ ਦੇ ਨਾਲ, ਧਰਮ ਦੇ ਨਾਲ ਕਹੋਗੇ। ਅਸਲ 'ਚ ਇਹ ਦਵਾਈ ਜਦੋਂ ਅਸੀਂ ਕਿਸੇ ਨੂੰ ਦੇ ਰਹੇ ਸੀ ਤਾਂ ਇੱਕ ਬੰਦੇ ਨੇ ਮੈਨੂੰ ਆ ਕੇ ਕਿਹਾ ਕਿ ਸਰ, ਇੰਨੀ ਤਾਕਤਵਰ ਚੀਜ਼ ਹੈਗੀ ਹੈ ਕਿ ਜਦੋਂ ਮੈਂ ਖਾਣਾ ਤਾਂ ਮਤਲਬ ਹੁੰਦਾ ਇੱਕ ਵਾਰੀ ਫੇਰ, ਮਤਲਬ ਖਾਣ ਤੋਂ ਇੱਕ ਵਾਰੀ ਫੇਰ ਇਹ ਬੰਦਾ ਹੈਗਾ। ਤਾਂ ਅਸੀਂ ਉੱਥੋਂ ਦਿਮਾਗ 'ਚ ਆਇਆ ਕਿ ਠੀਕ ਹੈ ਯਾਰ, ਦੇ ਨਾ ਬੰਦੇ ਨੇ ਘਰੇ ਦਵਾਈ ਰੱਖੀ ਹੋਵੇ ਤਾਂ ਐਟਲੀਸਟ ਕਿਸੇ ਨੂੰ ਇਹ ਵੀ ਨਾ ਲੱਗੇ ਮੈਂ ਕੀ ਰੱਖਿਆ ਹੋਇਆ। ਬੜੀ ਵਾਰ ਹੁੰਦਾ ਕਿ ਨਾਮ ਬੜੇ ਵਲਗਰ ਦੇ ਨਾਮ ਹੁੰਦੇ ਆ। ਤਾਂ ਓਮ ਦਾ ਮਤਲਬ ਵਨਸ ਮੋਰ ਔਰ ਕਿਊਪਿਡ ਦਾ ਮਤਲਬ ਹੁੰਦਾ ਕਾਮਦੇਵ।
ਮਤਲਬ ਤੁਹਾਨੂੰ ਇਹ ਬਾਰ-ਬਾਰ ਬਾਰ-ਬਾਰ ਸੈਕਸ ਕਰਨ ਲਈ ਤਾਕਤ ਪ੍ਰਦਾਨ ਕਰੇਗੀ। ਇਹਦੇ ਵਿੱਚ ਜਿੰਨੇ ਵੀ ਇਨਗਰੀਡੀਐਂਟ ਪਏ ਹੋਏ ਨੇ, ਉਹ ਸਵਰਨ ਭਸਮ, ਰੇਗ ਮਾਹੀ, ਅਕਰਕਰਾ, ਮਤਲਬ ਟੌਪ ਕਲਾਸ ਇਨਗਰੀਡੀਐਂਟ ਅਸੀਂ ਇਹਦੇ ਵਿੱਚ ਪਾਏ ਹੋਏ ਨੇ। ਤੁਸੀਂ ਕਦੇ ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਦਿਖਾਵਾਂਗਾ। ਜੀਭ ਤੇ ਤੁਸੀਂ ਅਕਰਕਰਾ ਜਿਹੜਾ ਅਸੀਂ ਵਰਤਦੇ ਹਾਂ, ਅਗਰ ਤੁਸੀਂ ਜੀਭ ਤੇ ਹਾਰਡਲੀ ਛੋਟਾ ਜਿਹਾ ਪੀਸ ਵੀ ਰੱਖ ਦੋਗੇ ਤਾਂ ਜੀਭ ਤੋਂ ਇੱਦਾਂ ਕਰੰਟ ਨਿਕਲੇਗਾ, ਤੁਸੀਂ ਕਹੋਗੇ, "ਸਰ, 5 ਮਿੰਟ ਖਵਾ ਕੇ ਦਿੱਤਾ ਮੈਨੂੰ।"
ਜਿਸ ਮਰੀਜ਼ ਨੂੰ ਦਿੱਕਤ ਹੈਗੀ ਹੈ, ਉਹ ਮਰੀਜ਼ ਇਹ ਦਵਾਈ ਨੂੰ ਕਿੰਨੇ ਟਾਈਮ ਦੇ ਵਿੱਚ ਲੈ ਕੇ ਆਪਣੇ ਨੂੰ ਠੀਕ ਕਰ ਸਕਦਾ ਹੈ?
ਸਰ ਦੇਖੋ, ਇਹ ਚੀਜ਼ ਵੀ ਇੱਕ ਬੜਾ ਵੱਡਾ ਮੁੱਦਾ ਹੈਗਾ। ਇਹ ਮਾਡਰਨ ਸਾਇੰਸ ਨੇ ਆਯੁਰਵੇਦ ਦੇ ਉੱਤੇ ਇੱਕ ਬਹੁਤ ਤਕੜਾ ਵਾਰ ਕੀਤਾ ਹੋਇਆ ਹੈ ਕਿ ਤੁਸੀਂ ਆਯੁਰਵੇਦ ਦੀ ਦਵਾਈ ਖਾਓਗੇ ਤਾਂ ਲੰਬੇ ਸਮੇਂ ਬਾਅਦ ਠੀਕ ਹੁੰਦੇ ਹੋ, ਇੰਨੀ ਜਲਦੀ ਫਰਕ ਨਹੀਂ ਪਾਉਂਦੀ। ਇਹ ਬਿਲਕੁਲ ਗਲਤ ਹੈ। ਆਯੁਰਵੇਦ ਦੀਆਂ ਦਵਾਈਆਂ ਅਗਰ ਤੁਸੀਂ ਸਹੀ ਇਨਗਰੀਡੀਐਂਟ, ਸਹੀ ਮਾਤਰਾ 'ਚ, ਸਹੀ ਪ੍ਰੋਸੈਸ ਕੀਤੇ ਹੈ। ਦੇਖੋ, ਪ੍ਰੋਸੈਸ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਵੀ ਦਵਾਈ ਨੂੰ ਬਣਾਉਣ ਦੇ ਵਿੱਚ। ਆਪਾਂ ਇਦਾਂ ਨਹੀਂ ਹੁੰਦਾ ਕਿ ਤੁਸੀਂ ਚੂਰਨ ਬਣਾਤਾ। ਤੁਸੀਂ ਘਰੇ ਵੀ ਦੇਖਦੇ ਹੋ, ਤੁਹਾਡੇ ਮਾਤਾ, ਭੈਣ, ਤੁਹਾਡੇ ਭਰਜਾਈ, ਜੋ ਵੀ ਲੇਡੀਜ਼ ਦਾਲ ਸਬਜ਼ੀ ਬਣਾਉਂਦੇ ਆ, ਤਾਂ ਸਭ ਦਾ ਟੇਸਟ ਅਲੱਗ-ਅਲੱਗ ਹੁੰਦਾ, ਸਮਾਨ ਇਨਗਰੀਡੀਐਂਟ, ਉਹ ਪ੍ਰੋਸੈਸ ਦਾ ਫਰਕ ਹੁੰਦਾ। ਸੇਮ ਦਵਾਈ ਦਾ ਹੈਗਾ। ਪ੍ਰੋਸੈਸ ਅਗਰ ਤੁਸੀਂ ਵਧੀਆ ਕੀਤਾ, ਇਨਗਰੀਡੀਐਂਟ ਵਧੀਆ ਕੀਤੇ, ਤਾਂ 4-5 ਦਿਨਾਂ ਦੇ ਵਿੱਚ ਹੀ ਅਸਰ ਪਾ ਦਿੰਦੀ ਹੈ ਸਰ।
ਠੀਕ ਹੈ। ਤੁਹਾਡੇ ਮੁਤਾਬਿਕ ਹਫਤੇ ਦੇ ਵਿੱਚ ਬੰਦਾ ਤਿਆਰ?
ਬੜੇ ਆਰਾਮ ਨਾਲ ਸਰ, ਬਹੁਤ ਆਰਾਮ ਨਾਲ। ਹਫਤੇ ਦੇ ਵਿੱਚ ਬੰਦਾ ਬਿਲਕੁਲ ਤਿਆਰ ਹੋ ਜਾਂਦਾ। ਡਿਪੈਂਡ ਕਰਦਾ ਹੈ ਕਿ ਬੰਦਾ ਕਿਸ ਪੋਜੀਸ਼ਨ 'ਚ ਹੈਗਾ। ਕਈ ਵਾਰੀ ਬੰਦੇ ਬਹੁਤ ਡਾਊਨ ਹੁੰਦੇ ਆ, ਹਾਲਾਂਕਿ ਉਹ ਵੀ ਹੋ ਜਾਂਦੇ ਆ, ਲੇਕਿਨ ਫਿਰ ਵੀ ਅਸੀਂ ਕਿਸੇ ਨੂੰ ਇਸ ਤਰ੍ਹਾਂ ਦੀ ਸ਼ੋਰਿਟੀ ਦੇ ਕੇ, ਗਲਤ ਦਿਲਾਸਾ ਦੇ ਕੇ ਕੰਮ ਨਹੀਂ ਕਰਦੇ, ਉਹਨੂੰ ਸਮਝਾਇਆ ਜਾਂਦਾ ਹੈ।
ਡਾਕਟਰ ਸਾਹਿਬ, ਇੰਟਰਵਿਊ ਦੇ ਲਾਸਟ ਦੇ ਵਿੱਚ ਇਹੀ ਪੁੱਛਾਂਗਾ ਕਿ ਦਵਾਈਆਂ ਤਾਂ ਚਲੋ ਲੋਕੀ ਤੁਹਾਡੇ ਕੋਲ ਆਉਣਗੇ, ਮਿਲਣਗੇ, ਦੇਖਣਗੇ, ਲੈ ਜਾਣਗੇ, ਪਰ ਜਿਹੜੇ ਲੋਕ ਘਰੇ ਬੈਠੇ ਆ, ਹਲੇ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ ਹੈਗੇ ਜਾਂ ਪਹੁੰਚ ਨਹੀਂ ਕਰ ਪਾਉਂਦੇ ਹੈਗੇ, ਕੀ ਕੋਈ ਉਪਾਅ ਵੀ ਹੈਗਾ ਤੁਹਾਡੇ ਕੋਲ? ਜਿਵੇਂ ਕਿ ਆਪਾਂ ਕਹਿ ਦਿੰਦੇ ਯਾਰ ਆਹ ਕਰਕੇ ਦੇ ਲਓ ਕੋਈ ਟੋਟਕਾ।
ਸਰ, ਮੈਂ ਤੁਹਾਨੂੰ ਸਿੰਪਲ ਜਿਹੇ ਨਾ ਦੋ ਟੋਟਕੇ ਲਿਖਾ ਦਿੰਦਾ ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਕਿੱਦਾਂ ਦੇ ਵੀ ਟੋਟਕੇ ਹੁੰਦੇ ਹੈਗੇ ਨੇ। ਇਹ ਟੋਟਕੇ ਨਹੀਂ, ਨੁਸਖੇ ਹੈ। ਖਾਸ ਕਰ ਜਿਹੜੇ ਬੰਦੇ ਕਮਜ਼ੋਰ ਨਹੀਂ ਹੋਏ, ਉਹਨਾਂ ਵਾਸਤੇ ਤਾਂ ਇਹ ਵਰਦਾਨ ਹੈ। ਠੀਕ ਹੈ। ਪਹਿਲੀ ਚੀਜ਼ ਕੀ ਹੈ? ਇਹ ਮੈਂ ਨੁਸਖਾ ਅੱਜ ਤੋਂ 3 ਸਾਲ ਪਹਿਲਾਂ ਇੱਕ ਵੀਡੀਓ 'ਚ ਦੱਸਿਆ ਸੀ ਤੇ ਬਹੁਤ ਵਾਇਰਲ ਹੋਇਆ ਸੀ, ਲੋਕਾਂ ਨੇ ਬਹੁਤ ਜ਼ਿਆਦਾ ਫਾਇਦਾ ਉਠਾਇਆ ਹੈਗਾ ਔਰ ਬਹੁਤ ਇਫੈਕਟਿਵ ਹੈ। ਬਹੁਤ ਸਿੰਪਲ ਦੋ ਹੀ ਇਨਗਰੀਡੀਐਂਟ ਇਹਦੇ ਵਿੱਚ ਪੈਂਦੇ ਆ। ਲੇਕਿਨ ਅਸੀਂ ਇਹਨੂੰ ਬਣਾ ਕੇ ਵੇਚ ਨਹੀਂ ਸਕਦੇ। ਮਜਬੂਰੀ ਕੀ ਹੈ? ਕਿਉਂਕਿ ਬਣਾ ਕੇ ਰੱਖਣਾ, ਵੇਚਣਾ ਥੋੜਾ ਟਫ ਹੁੰਦਾ ਹੈਗਾ। ਤੁਸੀਂ ਘਰੇ ਬਣਾ ਸਕਦੇ ਹੋ। ਸਰ, ਤੁਸੀਂ ਸਫੇਦ ਪਿਆਜ਼ ਲੈਣੇ ਆ। ਮਾਰਕੀਟ 'ਚ ਲਾਲ ਪਿਆਜ਼ ਮਿਲਦੇ ਆ, ਇੱਕ ਸਫੇਦ ਪਿਆਜ਼ ਇੱਕ ਸਪੈਸ਼ਲ ਮੌਸਮ 'ਚ ਆਉਂਦੇ ਆ, ਸਬਜ਼ੀ ਮੰਡੀ ਜਾਓਗੇ ਤੁਹਾਨੂੰ ਮਿਲ ਜਾਣਗੇ। ਤੁਸੀਂ 40 ਜਾਂ 60 ਸਫੇਦ ਪਿਆਜ਼ ਲੈ ਲਓ, ਉਹਨਾਂ ਨੂੰ ਛਿੱਲੋ। ਛਿੱਲਣ ਤੋਂ ਬਾਅਦ ਜਿਵੇਂ ਤੁਸੀਂ ਨਿੰਬੂ ਦਾ ਅਚਾਰ ਪਾਉਣ ਲੱਗੇ ਚਾਰ ਕੱਟ ਲਗਾਉਂਦੇ ਹੋ, ਇਦਾਂ ਕੱਟ ਲਗਾਓ ਔਰ ਕਿਸੇ ਵੀ ਚੀਨੀ ਮਿੱਟੀ ਦੇ ਬਰਤਨ ਦੇ ਵਿੱਚ, ਜਿਹਦੇ ਵਿੱਚ ਸਾਡੇ ਬਜ਼ੁਰਗ ਅਚਾਰ ਰੱਖਦੇ ਹੁੰਦੇ ਸੀ, ਉਹਦੇ ਵਿੱਚ ਸ਼ਹਿਦ ਪਾਓ ਤੇ ਸ਼ਹਿਦ ਦੇ ਵਿੱਚ ਉਹ ਪਿਆਜ਼ ਜਿਹੜੇ ਆ ਉਹ ਡਿਪ ਕਰਕੇ 40 ਦਿਨ ਵਾਸਤੇ ਰੱਖ ਦਿਓ। ਤੁਹਾਡਾ ਪਿਆਜ਼ ਦਾ ਮੁਰੱਬਾ ਤਿਆਰ ਹੋ ਜਾਏਗਾ। ਟੇਸਟ ਵਾਈਜ਼ ਤਾਂ ਨਹੀਂ ਮੈਂ ਕਹਿੰਦਾ, ਕਿਉਂਕਿ ਮੈਨੂੰ ਕਿਸੇ ਪੇਸ਼ੈਂਟ ਨੇ ਕਿਹਾ ਸੀ ਕਿ ਸਰ, ਖਾਣੇ ਤਾਂ ਜ਼ਰੂਰ ਔਖੇ ਆ ਪਰ ਜਾਦੂ ਵੀ ਹੈਗਾ। ਇਹ ਪੇਸ਼ੈਂਟ ਦੀ ਵਰਡਿੰਗ ਸੀਗੀ, ਠੀਕ ਹੈ। ਇੱਕ ਤਾਂ ਇਹ ਚੀਜ਼ ਤੁਸੀਂ ਕਰ ਸਕਦੇ ਹੋ, ਬਹੁਤ ਇਫੈਕਟਿਵ ਹੈ। ਖਾਸ ਕਰ ਜਿਹੜੇ ਬੰਦੇ ਅਜੇ ਜ਼ਿਆਦਾ ਕਮਜ਼ੋਰੀ 'ਚ ਨਹੀਂ ਗਏ, ਤੁਸੀਂ ਇਹ ਯੂਜ਼ ਕਰ ਸਕਦੇ ਹੋ। ਇੱਕ ਨੁਸਖਾ ਤੁਹਾਨੂੰ ਮੈਂ ਹੋਰ ਬਹੁਤ ਆਸਾਨ ਦੱਸ ਦਿੰਦਾ। ਇਹਨੂੰ ਤੁਸੀਂ ਕਦੇ, ਜਿਵੇਂ ਤੁਸੀਂ ਕਹਿੰਦੇ ਕਿ ਇਨਸਟੈਂਟਲੀ ਕੰਮ ਕਰਦੇ ਆ ਸਰ, ਇੱਕਦਮ ਕੰਮ ਕਰਦੇ ਆ, ਸਾਰੇ ਵਿਆਗਰਾ ਤੋਂ ਵੀ ਤੇਜ਼ ਕੰਮ ਕਰਦਾ ਹੈ।
ਇਹਦੇ ਵਿੱਚ ਵੀ ਪਿਆਜ਼ ਦਾ ਰੋਲ ਹੈ। ਇਹਨੂੰ ਕਹਿੰਦੇ ਖਿਚੜੀ ਪਿਆਜ਼ ਦੀ। ਤੁਸੀਂ ਪਿਆਜ਼ ਦੇ ਕੱਦੂਕਸ ਕਰਕੇ ਰੱਖੋ, ਖਾਸ ਕਰ ਅਗਰ ਸਫੇਦ ਪਿਆਜ਼ ਮਿਲ ਜਾਏ ਤਾਂ ਬੱਲੇ ਬੱਲੇ, ਨਹੀਂ ਤਾਂ ਫਿਰ ਲਾਲ ਪਿਆਜ਼ ਵੀ ਲੈ ਸਕਦੇ ਹੋ। ਕੱਦੂਕਸ ਕਰੋ, ਥੋੜਾ ਜਿਹਾ ਖਿਚੜੀ ਦਾ ਦਾਲ ਚਾਵਲ ਜੋ ਤੁਸੀਂ ਮਟੀਰੀਅਲ ਤਿਆਰ ਕਰੋ, ਪਹਿਲੀ ਲੇਅਰ ਬਣਾਓ ਮਿੱਟੀ ਦੇ ਭਾਂਡੇ ਦੇ ਵਿੱਚ ਪਿਆਜ਼ ਦੀ, ਫਿਰ ਉਹਦੇ ਉੱਤੇ ਆਪਣਾ ਖਿਚੜੀ ਦਾ ਮਟੀਰੀਅਲ ਰੱਖੋ, ਫਿਰ ਪਿਆਜ਼ ਦਾ, ਫਿਰ ਇੱਦਾਂ ਤਿੰਨ ਚਾਰ ਤਹਿਾਂ ਲਾ ਕੇ ਉਹਨੂੰ ਬੜੀ ਘੱਟ ਆਂਚ ਦੇ ਉੱਤੇ ਖਿਚੜੀ ਬਣਾਓ। ਉਸ ਤੋਂ ਬਾਅਦ ਉਹਦੇ 'ਚ ਨਮਕ ਮਿਰਚ ਦਾ ਜੋ ਦੇਸੀ ਘੀ ਦਾ ਤੜਕਾ ਲਾਉਣਾ, ਤੁਸੀਂ ਇਹ ਖਾਓ, ਇਹ ਬਹੁਤ ਜਲਦੀ ਕੰਮ ਕਰਦੀ ਹੈਗੀ ਹੈ। ਇਹ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜੋ ਮਤਲਬ ਇੰਸਟੈਂਟਲੀ ਕੰਮ ਕਰਦੀਆਂ ਹੈਗੀਆਂ, ਔਰ ਖਾਸ ਕਰ ਉਹਨਾਂ ਤੇ ਜਿਨ੍ਹਾਂ ਨੂੰ ਕਮਜ਼ੋਰੀ ਨਹੀਂ ਹੋਈ। ਜਿਨ੍ਹਾਂ ਨੂੰ ਕਮਜ਼ੋਰੀ ਹੋ ਗਈ, ਉਹਨਾਂ ਲਈ ਤਾਂ ਦੇਖੋ ਦਵਾਈ ਤੁਹਾਨੂੰ ਲੈਣੀ ਹੀ ਪਏਗੀ।
ਤੋ ਡਾਕਟਰ ਸਾਹਿਬ ਨੇ ਬੱਲੇ ਬੱਲੇ ਕਰਾਤੀ। ਘਰ ਦੇ ਵਿੱਚ ਕੋਈ ਬਹੁਤਾ ਮਹਿੰਗਾ ਸਮਾਨ ਨਹੀਂ ਦੱਸਿਆ ਗਿਆ, ਪਿਆਜ਼ ਦੀ ਖਿਚੜੀ ਬਣਾ ਕੇ ਖਾਓ ਤੇ ਫਿਰ ਦੱਸੋ ਡਾਕਟਰ ਸਾਹਿਬ ਨੂੰ ਕਿਵੇਂ ਬੱਲੇ ਬੱਲੇ ਕਰਦੇ ਹੋ। ਸੋ ਇੰਟਰਵਿਊ ਕਰਨ ਦਾ ਮਤਲਬ ਇਹੀ ਸੀਗਾ, ਜਿਨ੍ਹਾਂ ਦੇ ਦਿਲ ਦੇ ਵਿੱਚ ਇਸ ਗੱਲ ਦਾ ਵਹਿਮ ਹੈ ਕਿ ਇਸ ਚੀਜ਼ ਦਾ ਇਲਾਜ ਹੁੰਦਾ ਕਿ ਨਹੀਂ ਹੁੰਦਾ, ਉਹ ਇਲਾਜ ਵਾਕਈ ਹੁੰਦਾ। ਡਾਕਟਰ ਸੁਨੀਲ ਕੋਲ ਤੁਸੀਂ ਆ ਸਕਦੇ ਹੋ। ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਪਟਿਆਲਾ ਦੇ ਵਿੱਚ ਹੈਗਾ। ਜਿਹੜਾ ਇਹਨਾਂ ਦਾ ਐਡਰੈਸ ਹੈ, ਫੋਨ ਨੰਬਰ ਹੈ, ਉਹ ਅਸੀਂ ਨੀਚੇ ਦੇ ਰੱਖਿਆ ਹੈਗਾ ਲਿਖ ਕੇ। ਤੁਸੀਂ ਇਹਨੂੰ ਕੰਟੈਕਟ ਵੀ ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੈਗੇ ਹੋ। ਤੇ ਹਾਂ, ਡਾਕਟਰ ਸਾਹਿਬ ਕੋਲੇ ਆਉਣ ਤੋਂ ਪਹਿਲਾਂ ਅਪਾਇੰਟਮੈਂਟ ਜ਼ਰੂਰ ਲਓ, ਤਾਂ ਜੋ ਡਾਕਟਰ ਸਾਹਿਬ ਨਾਲ ਤੁਸੀਂ ਖੁੱਲ੍ਹੇ ਸਮੇਂ ਗੱਲਬਾਤ ਕਰਕੇ ਆਪਣੀ ਪ੍ਰੋਬਲਮ ਨੂੰ ਸੋਲਵ ਕਰਾ ਸਕੋ। ਤੁਹਾਨੂੰ ਇਸ ਇੰਟਰਵਿਊ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਚੰਗੀਆਂ ਲੱਗੀਆਂ, ਕਿਹੜੀਆਂ ਕਿਹੜੀਆਂ ਗੱਲਾਂ ਦਾ ਫਾਇਦਾ ਹੋਇਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜ਼ਰੂਰ ਇਸ ਚੀਜ਼ ਨੂੰ ਡਿਸਕਸ ਕਰਿਆ ਕਰੋ ਕਿ ਆਹ ਜਿਹੜੀਆਂ ਪ੍ਰੋਬਲਮਾਂ ਨੇ ਹੋ ਕਿਉਂ ਰਹੀਆਂ, ਖਾਣ ਪੀਣ ਜਿਹੜਾ ਹੈਗਾ ਸਾਡਾ ਕਿਵੇਂ ਠੀਕ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਫੇਰ ਕਿਸੇ ਹੋਰ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਹੁਣ ਮੈਨੂੰ ਕਿਰਨ ਵਸ਼ਿਸ਼ਟ ਨੂੰ ਤੇ ਡਾਕਟਰ ਸੁਨੀਲ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।
Thank you.